ਬਹੁਤ ਸਾਰੇ ਲੋਕ ਕੰਗਣਾ ਦੇ ਹੱਕ 'ਚ ਵੀ ਆ ਰਹੇ ਨੇ ਜੀ, ਕਹਿੰਦੇ ਗਲਤ ਕੀਤਾ, ਵਰਦੀ ਦੀ ਡਿਊਟੀ ਦੀ ਕੋਈ ਕਦਰ ਨਹੀਂ ਕੀਤੀ, ਏਦਾਂ ਨਹੀਂ ਕਰਨਾ ਚਾਹੀਦਾ।
ਉਹਦੇ ਤੇ ਇੱਕਦਮ ਟਿੱਪਣੀਆਂ ਕਰਨੀਆਂ ਸ਼ੁਰੂ ਕਰਤੀਆਂ ਤੇ ਫਿਰ ਉਹ ਕਿਵੇਂ ਬਰਦਾਸ਼ਤ ਕਰਦੇ? ਉਹ ਤੇ ਗੁੱਸਾ ਪਹਿਲਾਂ ਹੀ ਸੀ ਜੋ ਕਿ ਕਿਸਾਨਾਂ ਦੇ ਉੱਤੇ ਜੋ ਕੁਛ ਉਹ ਬੋਲਦੀ ਰਹੀ ਆ, ਇਸ ਕਰਕੇ ਉਹ ਕਿਵੇਂ ਬਰਦਾਸ਼ਤ ਕਰਦੇ? ਉਹਨਾਂ ਨੂੰ ਵੀ ਆ ਵੀ ਸਾਨੂੰ ਵੀ ਕਿਤੇ ਨਾ ਕਿਤੇ ਜਿਹੜੀ ਆ ਉਹ ਪਾਰਲੀਮੈਂਟ ਦੀ ਟਿਕਟ ਕਿਤੇ ਆਉਣ ਵਾਲੇ ਸਮੇਂ 'ਚ ਮਿਲ ਜੂ ਜਾਂ ਹੋਰ ਕੋਈ ਚੇਅਰਮੈਨ ਹੀ ਮਿਲ ਜੂ, ਇਸ ਕਰਕੇ ਲੋਕ ਬਕਵਾਸ ਕਰਦੇ।
ਅਸੀਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿਹੜੀਆਂ ਵੀ ਮੰਗਾਂ ਮੈਮੋਰੈਂਡਮ ਦੇ ਵਿੱਚ ਹਨ, ਜਿਵੇਂ ਕਿ ਉਸ ਸੰਬੰਧੀ ਅਸੀਂ ਇੱਕ ਸਪੈਸ਼ਲ ਟੀਮ ਦਾ ਗਠਨ ਆਲਰੇਡੀ ਕਰ ਦਿੱਤਾ ਹੈ। ਐਸਪੀ ਸਿਟੀ ਸਾਹਿਬ ਦੇ ਅੰਦਰ ਜਿਹੜੀ ਹੈ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਨਿਰਪੱਖ ਜਾਂਚ ਜਿਹੜੀ ਹੈਗੀ ਹੈ ਇਸ ਸਾਰੇ ਵਿਸ਼ਿਆਂ ਦੀ, ਕੁੱਲ ਤਿੰਨ ਵਿਸ਼ੇ ਜਿਹੜੇ ਦੱਸੇ ਗਏ ਨੇ, ਉਹ ਤਿੰਨਾਂ ਵਿਸ਼ਿਆਂ ਦੇ ਵਿੱਚ ਇੱਕ ਨਿਰਪੱਖ ਜਾਂਚ ਜਿਹੜੀ ਹੈ ਕੀਤੀ ਜਾਏਗੀ।
ਸੋ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ।
ਪੰਜਾਬ ਦੀ ਸ਼ੇਰਨੀ ਧੀ,
ਹਾਂਜੀ ਡੱਲੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab ਦੀ ਸ਼ੇਰਨੀ ਧੀ,
ਕਿਸ ਤਰ੍ਹਾਂ ਦੇਖਦੇ ਹੋ ਜੀ ਰੋਸ ਮਾਰਚ ਕੱਢਣਾ ਪਿਆ ਇਨਸਾਫ ਲਈ?
Punjab ਦੀ ਸ਼ੇਰਨੀ ਧੀ Kulwinder kaur ਜਿੰਦਾਬਾਦ।
ਦੇਖੋ, ਇਹ ਰੋਸ ਮਾਰਚ ਦੇ ਨਾਲ ਨਾਲ ਇਨਸਾਫ ਮਾਰਚ ਹੈ, ਕਿਉਂਕਿ ਅਸੀਂ ਸਮਝਦੇ ਹਾਂ ਕਿ ਇੱਕ ਲੜਕੀ ਜਿਹਦਾ ਕੋਈ ਕਸੂਰ ਨਹੀਂ, ਆਪਣੀ ਡਿਊਟੀ ਕਰਦੀ ਹੈ, ਉਹਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਔਰ ਉਹਦੀ ਇਨਕੁਆਇਰੀ ਵੀ ਖੋਲ ਦਿੱਤੀ ਗਈ, ਤੇ ਦੂਜੇ ਪਾਸਿਓਂ ਉਸ Kangana Ranaut ਦਾ ਸਾਥੀ ਇੱਕ EMPLOYEE ਦੇ ਥੱਪੜ ਮਾਰਦਾ ਹੈ, ਉਹਨੂੰ ਪੁੱਛਿਆ ਤੱਕ ਨਹੀਂ ਗਿਆ।
ਭੈਣ Kulwinder kaur ਨੂੰ ਇਨਸਾਫ ਦਿਓ। ਭੈਣ Kulwinder kaur ਨੂੰ ਇਨਸਾਫ ਦਿਓ। Punjab ਦੀ ਸ਼ੇਰਨੀ ਧੀ Kulwinder kaur ਨੂੰ ਇਨਸਾਫ ਦਿਓ। Punjab ਦੀ ਸ਼ੇਰਨੀ ਧੀ Kulwinder kaur ਨੂੰ ਇਨਸਾਫ ਦਿਓ।
ਜਾ ਕੇ Kangana Ranaut ਨੇ ਦੇਸ਼ ਨੂੰ ਤੋੜਨ ਵਾਲਾ ਬਿਆਨ ਦਿੱਤਾ, ਉਹਦੇ ਤੇ ਕੋਈ ਕਾਰਵਾਈ ਨਹੀਂ।
Kangana Ranaut ਤੇ ਗੁੰਡਿਆਂ ਦੇ ਪਰਚੇ ਦਰਜ ਕਰੋ।
ਸਾਡੀ ਅੱਜ ਦੇ ਇਨਸਾਫ ਮਾਰਚ ਦੀ ਮੰਗ ਇਹ ਹੈ ਕਿ ਇਸ ਲੜਕੀ ਤੇ ਗਲਤ ਢੰਗ ਨਾਲ ਕੀਤਾ ਪਰਚਾ ਰੱਦ ਕੀਤਾ ਜਾਏ ਔਰ ਉਧਰਲੇ ਪਾਸੇ ਜਾ ਕੇ ਉਹਦੇ ਗੁੰਡਿਆਂ ਤੇ ਔਰ Kangana Ranaut ਤੇ ਮੁਕੱਦਮਾ ਦਰਜ ਕੀਤਾ ਜਾਏ।
Kangana Ranaut ਤੇ ਗੁੰਡੇ ਟੋਲੇ ਤੇ ਪਰਚੇ ਦਰਜ ਕਰੋ। ਕਿਸਾਨਾਂ, ਮਜ਼ਦੂਰਾਂ ਤੇ ਕਿਸੇ ਵੀ ਵਰਗ ਦੇ ਗਲਤ ਟਿੱਪਣੀਆਂ ਵਾਲੇ ਲੋਕਾਂ ਦੇ ਪਰਚੇ ਦਰਜ ਕਰੋ।
ਮਹਿਲਾ ਕਮਿਸ਼ਨ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮਹਿਲਾ ਕਮਿਸ਼ਨ ਸਖਤ ਐਕਸ਼ਨ ਲੈਂਦੇ ਨੇ ਜੇ ਕੋਈ ਏਦਾਂ ਦੀ ਘਟਨਾ ਸਾਹਮਣੇ ਆਉਂਦੀ ਹੈ, ਕੋਈ ਐਕਸ਼ਨ ਨਹੀਂ ਲਿੱਤਾ ਗਿਆ ਜੀ।
Punjab ਦੀ ਸ਼ੇਰਨੀ ਧੀ Kulwinder kaur ਜਿੰਦਾਬਾਦ।
ਦੇਖੋ, ਮੈਂ ਬੇਨਤੀ ਇਹ ਕਰਦਾ, ਜਿੱਥੇ ਸਰਕਾਰਾਂ ਸਰਕਾਰਾਂ ਹੀ ਅਜਿਹੀਆਂ ਹੋਣ ਜਿਹੜੀਆਂ ਪੋਲਰਾਈਜੇਸ਼ਨ ਤੇ ਖੜੀਆਂ ਹੋਣ, ਜਿੰਨਾ ਸਰਕਾਰਾਂ ਦੇ ਹੁੰਦਿਆਂ, ਜੇ ਆਪਾਂ ਮਹਿਲਾ ਕਮਿਸ਼ਨ ਦੀ ਗੱਲ ਕਰੀਏ, ਮਣੀਪੁਰ ਦੇ ਵਿੱਚ ਇੱਕ ਔਰਤਾਂ ਦੇ ਕੱਪੜੇ ਉਤਾਰ ਕੇ ਬਾਜ਼ਾਰ ਦੇ ਵਿੱਚ ਘੁਮਾਇਆ ਗਿਆ, ਸੜਕਾਂ ਤੇ ਘੁਮਾਇਆ ਗਿਆ, ਤੁਸੀਂ ਅੰਦਾਜ਼ਾ ਲਾਓ, ਉੱਥੇ ਮਹਿਲਾ ਕਮਿਸ਼ਨ ਨੇ ਕੁਝ ਨਹੀਂ ਕੀਤਾ।
Punjab ਦੀ ਸ਼ੇਰਨੀ ਧੀ Kulwinder kaur ਨੂੰ ਇਨਸਾਫ ਦਿਓ। Punjab ਦੀ ਸ਼ੇਰਨੀ ਧੀ Kulwinder kaur ਨੂੰ ਇਨਸਾਫ ਦਿਓ। Kangana Ranaut ਤੇ ਗੁੰਡਿਆਂ ਤੇ ਪਰਚੇ ਦਰਜ ਕਰੋ। Kangana Ranaut ਤੇ ਗੁੰਡਿਆਂ ਤੇ ਪਰਚੇ ਦਰਜ ਕਰੋ।
ਸੋ ਜਿਹੜੇ ਸਰਕਾਰ ਨੇ ਸਭ ਚੀਜ਼ ਨੂੰ ਗ੍ਰਿਪ ਕਰਕੇ ਰੱਖਿਆ ਹੋਇਆ, ਕਿਸੇ ਨੂੰ ਬੋਲਣ ਤੱਕ ਨਹੀਂ ਦਿੱਤਾ ਜਾ ਰਿਹਾ।
ਇਨਸਾਫ ਪਸੰਦ ਲੋਕ ਜਿੰਦਾਬਾਦ। ਸਾਰੇ
ਹਾਂਜੀ, ਇਹ ਸਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਹਾ ਕਿ ਸਰਕਾਰਾਂ ਜਿੱਥੇ ਪਾਵਰਾਂ 'ਚ ਨੇ ਉੱਥੇ ਹੁੰਦਾ। ਬਲਦੇਵ ਸਿੰਘ ਸਿਰਸਾ ਜੀ ਨੇ ਸਾਡੇ ਨਾਲ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਵਾਹਿ ਖਾਲਸਾ ਜੀ ਫਤਿਹ ਜੀ।
ਚੜ੍ਹਦੀ ਕਲਾ ਜੀ।
ਬਿਲਕੁਲ ਚੜ੍ਹਦੀ ਕਲਾ।
ਸਿਖਰ ਦੁਪਹਿਰੇ ਦੇ ਵਿੱਚ ਕਿਸਾਨ ਨੇ ਜੀ ਜਿਹੜੇ ਜਿਹੜਾ ਇਨਸਾਫ ਮਾਰਚ ਕੱਢ ਰਹੇ ਨੇ ਇੰਨੀ ਦੁਪਹਿਰ ਦੇ ਵਿੱਚ, ਕੀ ਚੱਕਰ ਹੋ ਗਿਆ ਜੀ? ਇਨਸਾਫ ਦੀ ਉਮੀਦ ਨਹੀਂ ਹੈਗੀ, ਇੰਨਾ ਮਾਰਚ ਕੱਢਣਾ ਪੈ ਗਿਆ?
ਦੇਖੋ, ਗੱਲ ਇਹ ਆ ਕਿ ਅਸੀਂ ਉਹ ਲੋਕ ਆ ਜਿਹੜੇ ਨਾ ਸਾਨੂੰ ਧੁੱਪ, ਨਾ ਸਾਨੂੰ ਗਰਮੀ, ਨਾ ਸਰਦੀ, ਤੇ ਅਸੀਂ ਉਹ ਲੋਕ ਆ।
ਜੀ ਹੂੰ ਜੀ
ਇਸ ਕਰਕੇ ਸਾਡੀ ਸ਼ੇਰਨੀ ਧੀ ਦੇ ਉੱਤੇ ਇਹ ਜਿਹੜਾ ਇਹਨਾਂ ਨੇ ਝੂਠਾ ਕੇਸ ਪਾਇਆ, ਤੇ ਉਧਰ ਦੂਸਰੇ ਪਾਸੇ Kangana Ranaut ਜਿਹਦਾ ਜੀਵਨ ਜਿਹੜਾ ਹੁਣ ਤੱਕ ਦਾ ਉਹ ਕਿਸ ਤਰ੍ਹਾਂ ਦਾ, ਇਹਦਾ ਸਾਰੀ ਤੁਲਨਾ ਕਰਨ।
ਜੀ
ਇਨਸਾਫ ਇਸ ਕਰਕੇ ਆ ਕਿ ਉਹਦੀ ਪੜਤਾਲ ਕਰਾ ਕੇ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਹੂੰ
ਜਿਹੜੇ ਉਹਦੇ ਨਾਲ ਗੁੰਡੇ, ਜਿਨ੍ਹਾਂ ਨੇ ਉੱਥੇ ਤੁਸੀਂ ਵੇਖਿਆ ਕਿ ਇੱਕ ਟੋਪੀ ਵਾਲੇ ਨੇ ਜਿਹੜਾ ਥੱਪੜ ਮਾਰਿਆ ਇੱਕ ਔਰਤ ਤੇ ਮਾਰ ਰਹੀ ਆ, ਉਹਨਾਂ ਦੇ ਪਰਚੇ ਕਿਉਂ ਨਹੀਂ?
ਹੂੰ ਹੂੰ
ਪਰਚੇ ਉਹਨਾਂ ਤੇ ਹੋਣੇ ਚਾਹੀਦੇ ਨੇ ਔਰ ਇਹਨੂੰ ਸ਼ਾਬਾਸ਼ ਦੇਣੀ ਚਾਹੀਦੀ।
ਜੀ ਜੀ ਬਹੁਤ ਸਾਰੇ ਲੋਕ ਕੰਗਣਾ ਦੇ ਹੱਕ 'ਚ ਵੀ ਆ ਰਹੇ ਨੇ ਜੀ, ਕਹਿੰਦੇ ਗਲਤ ਕੀਤਾ, ਵਰਦੀ ਦੀ ਡਿਊਟੀ ਦੀ ਕੋਈ ਕਦਰ ਨਹੀਂ ਕੀਤੀ, ਏਦਾਂ ਨਹੀਂ ਕਰਨਾ ਚਾਹੀਦਾ ਸੀ।
ਕਮਾਲ ਹੋ ਗਈ ਆ, ਜਿਹਨੇ ਆਪਣੀ ਡਿਊਟੀ ਨਿਭਾਈ ਆ, ਵਰਦੀ ਹੋਵੇ, ਜਿਹਨੇ ਆਪਣੀ ਡਿਊਟੀ ਨਿਭਾਈ ਆ ਉਹਨੂੰ ਤਾਂ ਕਹਿੰਦੇ ਨੇ ਗਲਤ ਕੀਤਾ, ਤੇ ਜਿਹਨੇ ਗੁੰਡਾਗਰਦੀ ਕੀਤੀ ਆ ਉਹਨੂੰ ਸਿਰਫ ਕਿਹਾ ਉਹਨੇ ਕੀ ਸੀ? ਇਹੋ ਕਿਹਾ ਸੀ ਕਿ ਉਹ ਡਿਊਟੀ ਤੇ ਸੀ। ਉਹਨੇ ਕਿਹਾ ਕਿ ਮੈਡਮ ਸਾਡਾ ਪ੍ਰੋਟੋਕੋਲ ਆ ਵੀ ਤੂੰ ਆ ਜਿਹੜਾ ਤੇਰਾ ਪਰਸ ਤੇ ਮੋਬਾਈਲ ਹੈ ਇਹ ਸਕਰੀਨ ਦੇ ਵਿੱਚੋਂ ਦੀ ਸਕਰੀਨ ਦੇ ਵਿੱਚੋਂ ਦੀ ਨਿਕਲ ਤੇ ਫਿਰ ਇਹ ਤੂੰ ਕਢਾ, ਇਹ ਰੱਖ ਇੱਥੇ।
ਹੂੰ ਜੀ
ਤੇ ਉਹਨੇ ਇੱਕੋ ਗੱਲ ਕਹਤੀ, ਉਹਨੇ ਵੇਖ ਕੇ ਤੇ ਉਹਦੀ ਨੇਮ ਪਲੇਟ ਵੇਖ ਕੇ ਤੇ ਉਹਦੇ ਤੇ ਇੱਕਦਮ ਟਿੱਪਣੀਆਂ ਕਰਨੀਆਂ ਸ਼ੁਰੂ ਕਰਤੀਆਂ, ਤੇ ਫਿਰ ਉਹ ਕਿਵੇਂ ਬਰਦਾਸ਼ਤ ਕਰਦੇ?
ਹੂੰ
ਉਹ ਤੇ ਗੁੱਸਾ ਪਹਿਲਾਂ ਹੀ ਸੀ ਜੋ ਕਿ ਕਿਸਾਨਾਂ ਦੇ ਉੱਤੇ ਜੋ ਕੁਛ ਉਹ ਬੋਲਦੀ ਰਹੀ ਆ, ਇਸ ਕਰਕੇ ਉਹ ਕਿਵੇਂ ਬਰਦਾਸ਼ਤ ਕਰਦੇ?
ਜੀ
ਪਰਚਾ ਤੇ ਹੋਣਾ ਚਾਹੀਦਾ ਇਹਦੇ ਤੇ ਜਿਹੜੀ ਜਿਹਨੇ ਗੁੰਡਾਗਰਦੀ ਕੀਤੀ ਆ, ਗੁੰਡਾਗਰਦੀ ਕੀਤੀ ਆ ਕਰਨ ਇਹਨੇ ਗੁੰਡਾਗਰਦੀ ਕਰਨ ਵਾਲੀ ਤੇ ਹੋਣਾ ਚਾਹੀਦਾ, ਇਸ ਕਰਕੇ ਉੱਤੇ ਲੜਕੀ ਤੇ ਨਹੀਂ ਹੋਣਾ ਚਾਹੀਦਾ।
ਜੀ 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 ਤੇ ਮੀਕਾ ਸਿੰਘ ਨੇ ਜੀ, ਸਿੰਗਰ ਨੇ, ਉਹ ਕਹਿੰਦੇ ਕੰਗਣਾ ਨਾਲ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ ਸੀ।
ਹਾਂ, ਦੇਖੋ, ਮੈਂ ਜ਼ਿਆਦਾ ਨਹੀਂ ਕਹਾਂਗਾ ਵੀ ਜਿਹੜੇ ਇਹ ਲੋਕ ਨੇ ਨਾ, ਉਹਨਾਂ ਨੂੰ ਇਹ ਆ ਵੀ ਇਹਨਾਂ ਦੇ ਹੱਕ 'ਚ ਬੋਲਣਗੇ, ਮੋਦੀ ਦੀ ਸਰਕਾਰ ਫਿਰ ਅੱਜ ਆ ਰਹੀ।
ਹੂੰ ਹੂੰ ਹੂੰ
ਜਿਹੜੇ ਮੋਦੀ ਦੇ ਹੱਕ 'ਚ ਬੋਲਣਗੇ ਉਹਨਾਂ ਨੂੰ ਸੁੱਖ ਸਹੂਲਤਾਂ ਮਿਲਣਗੀਆਂ।
ਹੂੰ
ਜਿਸ ਤਰ੍ਹਾਂ ਇਹਨੂੰ Kangana Ranaut ਨੂੰ ਜਿਸ ਤਰ੍ਹਾਂ ਟਿਕਟ ਮਿਲ ਗਈ ਆ, ਤੇ ਜੇ ਹੁਣ ਵੱਧ ਬੋਲੇਗੀ ਤਾਂ ਉਹਦੇ ਤੇ ਜਿਹੜੇ ਉਹ ਮੀਕੇ ਵਰਗੇ ਨੇ ਉਹਨਾਂ ਨੂੰ ਵੀ ਆ ਵੀ ਸਾਨੂੰ ਵੀ ਕਿਤੇ ਨਾ ਕਿਤੇ ਜਿਹੜੀ ਆ ਉਹ ਪਾਰਲੀਮੈਂਟ ਦੀ ਟਿਕਟ ਕਿਤੇ ਆਉਣ ਵਾਲੇ ਸਮੇਂ 'ਚ ਮਿਲ ਜੂ ਜਾਂ ਹੋਰ ਕੋਈ ਚੇਅਰਮੈਨ ਹੀ ਮਿਲ ਜੂ।
ਹੂੰ ਹੂੰ ਆਈਜੀ ਨੇ ਜੀ ਇਹਨਾਂ ਦੇ, ਕੁਲਵਿੰਦਰ ਕੌਰ ਦੇ ਸੀਨੀਅਰ ਅਫਸਰ ਨੇ, ਆਈਜੀ ਰੈਂਕ ਦੇ ਅਫਸਰ ਨੇ, ਉਹ ਕਹਿੰਦੇ ਜੀ ਕੁਲਵਿੰਦਰ ਕੌਰ ਦੀ ਜਾਂਚ ਚੱਲ ਰਹੀ ਆ, ਉੱਥੇ ਤਾਂ ਡਿਊਟੀ ਨਹੀਂ ਸੀਗੀ ਜਿਹੜੀ ਵੀਆਈਪੀ ਲਾਈਨ 'ਚ ਕੁਲਵਿੰਦਰ ਕੌਰ ਪਹੁੰਚ ਗਈ, ਇਹ ਜਾਂਚ ਦਾ ਵਿਸ਼ਾ ਹੈ।
ਇਸ ਕਰਕੇ ਲੋਕ ਬਕਵਾਸ ਕਰਦੇ। ਦੇਖੋ, ਜਾਂਚ ਇਹ ਵੇਖਣੀ ਚਾਹੀਦੀ ਹੈ, ਇਹ ਗਲਤ ਹੈ।
ਹੂੰ
ਇਹ ਜਿਹੜੀਆਂ ਸਾਰੀਆਂ ਇਨਕੁਆਰੀਆਂ ਬਣਦੀਆਂ ਨੇ, ਆਈਜੀ ਨੇ ਵੀ ਤੇ ਬੋਲੀ ਉਹਨਾਂ ਦੀ ਬੋਲੀ।
ਹੂੰ ਹੂੰ
ਹੁਣ ਆਈਜੀ ਨੇ ਕੀ ਕਹਿਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਦੇ ਇਸ਼ਾਰਿਆਂ ਦੇ ਉੱਤੇ ਤੁਸੀਂ ਇਹ ਵੇਖੋ ਕਿ ਜੇ ਸ਼ੁਭ ਕਰਨ ਦੇ ਉੱਤੇ ਗੋਲੀਆਂ ਚੱਲਣੀਆਂ, ਪ੍ਰਿਤਪਾਲ ਨੂੰ ਫੜ ਕੇ ਲੈ ਜਾਣਾ, ਸਾਢੇ ਸੱਤ ਸੌ ਕਿਸਾਨ ਕੀ ਜਾਣਾ, ਔਰ ਜਿਹੜੇ ਪਹਿਲਾਂ ਜਿਸ ਤਰ੍ਹਾਂ ਅਜੇ ਟੈਣੀ ਵਰਗੇ ਜਿਹੜੇ ਮਹਿਲਾ ਪਹਿਲਵਾਨਾਂ ਦੇ ਉੱਤੇ ਅਤਿਆਚਾਰ ਜ਼ੁਲਮ ਕਰਨ ਵਾਲੇ, ਉਹਦੀਆਂ ਇੱਜ਼ਤਾਂ ਨੂੰ ਹੱਥ ਪਾਉਣ ਵਾਲੇ, ਉਹਨਾਂ ਨੂੰ ਟਿਕਟਾਂ ਦੇ ਕੇ ਇਹਨਾਂ ਨੇ ਨਵਾਜਿਆ।
ਜੀ ਹੂੰ ਹੂੰ
ਇਹ ਤਾਂ ਸਾਰਾ ਗੁੰਡਾ ਟੋਲਾ ਹੈ ਤੇ ਇਹਨਾਂ ਨੇ ਤਾਂ ਕਹਿਣਾ ਹੀ ਆ, ਤੇ ਜਿਹੜੀ ਇਹ ਅਫਸਰਸ਼ਾਹੀ ਆ ਇਹ ਉਹਨਾਂ ਦੇ ਮਤਹਿਤ ਹੈ। ਇਸ ਕਰਕੇ ਜਿਹੜਾ ਉਹ ਆਈਜੀ ਬੋਲਿਆ, ਇਹ ਆਈਜੀ ਨੂੰ ਜਰਾ ਸੋਚ ਕੇ ਬੋਲਣਾ ਚਾਹੀਦਾ ਵੀ ਕੀ ਉੱਥੇ ਉਹ ਕੀ ਕਰਨ ਗਈ ਸੀ, ਉੱਥੇ ਡਿਊਟੀ ਨਹੀਂ ਉਹਦੀ, ਉੱਥੇ ਪੰਦਰਾਂ ਸਾਲਾਂ ਦਾ ਉਹਦਾ ਰਿਕਾਰਡ ਤੇ ਜਿਹੜੀ Kangana Ranaut ਹੈ ਉਹਦਾ ਰਿਕਾਰਡ, ਇਹ ਦੋਵਾਂ ਦਾ ਜਿਹੜੀ ਤੁਲਨਾ ਕਰ ਲੈਣ, ਪੜਤਾਲ ਕਰ ਲੈਣ ਵੀ ਉਹਦਾ ਜੀਵਨ ਕ੍ਰਿਮੀਨਲ ਕਿਸਮ ਦਾ ਤੇ ਇਹਦੇ ਆਪਣੀ ਡਿਊਟੀ ਅੱਜ ਤੱਕ ਆਪਣੀ ਤਨਦੇਹੀ ਨਾਲ ਜਿਹੜੀ ਆ ਉਹ ਕੀਤੀ।
ਜੀ ਜੀ ਅੱਗੇ ਜੇ ਇਨਸਾਫ ਨਹੀਂ ਹੁੰਦਾ ਜੀ, ਫਿਰ ਅੱਗੇ ਦੀ ਕੀ ਪਲੈਨਿੰਗ ਹੋਊਗੀ?
ਅੱਗੇ ਅੱਗੇ ਵੀ ਦੇਖਦੇ ਚਲੋ।
ਜੀ।
ਦੇਖੋ ਅੱਜ ਵੇਖੋ ਤੁਸੀਂ, ਅਜੇ ਤੇ ਅਸੀਂ ਇੰਨੀ ਕਾਲ ਵੀ ਨਹੀਂ ਦਿੱਤੀ ਤੇ ਇੱਕ ਦਿਨ ਦੀ ਕਾਲ ਦੇ ਉੱਤੇ ਆ ਕਿਸ ਤਰ੍ਹਾਂ ਲੋਕ ਆਏ ਨੇ।
ਜੀ ਹੂੰ
ਤੇ ਜੇ ਇਨਸਾਫ ਨਾ ਮਿਲਿਆ ਤੇ ਇਨਸਾਫ ਦਵਾ ਕੇ ਹੀ ਰਵਾਂਗੇ, ਲੈ ਕੇ ਰਵਾਂਗੇ।
ਜੀ ਜੀ
ਔਰ ਇਹ ਜਿਹੜੀ ਚੀਜ਼ ਹੈ ਮਤਲਬ ਕਿ ਸਾਰਾ ਸਭ ਕੁਝ ਹੋਏਗਾ, ਨਹੀਂ ਤੇ ਆਉਣ ਵਾਲੇ ਸਮੇਂ 'ਚ ਅੱਗੇ ਫਿਰ ਮੀਟਿੰਗਾਂ ਹੋਣਗੀਆਂ, ਮੀਟਿੰਗਾਂ ਹੋ ਕੇ ਅਗਲੇ ਜਿਹੜੇ ਕਦਮ ਨੇ ਉਹ ਚੁੱਕੇ ਜਾਣਗੇ।
ਜੀ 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 ਧੰਨਵਾਦ ਜੀ। ਹਾਂਜੀ, ਇਹ ਸਨ ਬਲਦੇਵ ਸਿੰਘ ਸਿਰਸਾ ਜਿਹੜੇ ਕਹਿੰਦੇ ਨੇ ਕਿ ਚਾਹੇ ਕੁਝ ਵੀ ਹੋ ਜਾਏ ਇਨਸਾਫ ਦਵਾ ਕੇ ਰਹਾਂਗੇ, ਅੱਗੇ ਜੇ ਇਨਸਾਫ ਨਹੀਂ ਮਿਲਦਾ ਤਾਂ ਮੀਟਿੰਗਾਂ ਕਰਕੇ ਅੱਗੇ ਸੰਘਰਸ਼ ਆ ਜਿਹੜਾ ਉਹ ਤਿੱਖਾ ਕੀਤਾ ਜਾਊਗਾ। SSP ਦਫ਼ਤਰ mohali ਵਿਖੇ ਪਹੁੰਚ ਚੁੱਕੇ ਨੇ ਕਿਸਾਨ, ਮੰਗ ਪੱਤਰ ਦਿੱਤਾ ਜਾਣਾ ਹੈ। ਸੋ ਅਸੀਂ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੇਖ ਰਹੇ ਨੇ। ਸੋ ਸਰਪਣ ਸਿੰਘ ਪੰਧੇਰ ਨੇ ਜਿਹੜੇ ਉਹ ਗੱਡੀ ਤੇ ਜਾ ਚੁੱਕੇ ਨੇ, ਗੱਡੀ ਤੇ ਚੜ ਚੁੱਕੇ ਨੇ ਸਰਪਣ ਸਿੰਘ ਪੰਧੇਰ। ਸਰਪਣ ਸਿੰਘ ਪੰਧੇਰ ਗੱਡੀ ਤੇ ਚੜ ਗਏ ਨੇ, ਕਹਿੰਦੇ ਲੀਡਰਾਂ ਨੂੰ ਅੱਗੇ ਆਉਣ ਦਿੱਤਾ ਜਾਵੇ। ਸੋ ਮੰਗ ਪੱਤਰ ਆ ਜਿਹੜਾ ਉਹ ਦਿੱਤਾ ਜਾਣਾ ਏ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਅੱਗੇ ਆ ਜਿਓ। ਸਰਪਣ ਸਿੰਘ ਪੰਧੇਰ ਨੇ ਜਿਹੜੇ ਇੱਥੇ ਪਹੁੰਚ ਚੁੱਕੇ ਨੇ।
ਬਾਕੀਆਂ ਨੇ ਕੀ ਕਰਨਾ?
ਰੁਕ ਜਾਓ, ਰੁਕ ਜਾਓ ਸਾਰੇ,
ਉਹ ਰੁਕ ਜਾ,
ਔਰ ਰੁਕ ਜਾਓ, ਸੁਣੋ ਕੀ ਕਹਿੰਦੇ ਪੰਧੇਰ ਸਾਹਿਬ ਕਹਿੰਦੇ ਆ, ਸੁਣੋ।
ਉਹ ਗੱਲ ਗੱਲ ਸੁਣ ਲਓ ਯਾਰ।
ਬਾਬਾ ਜੀ ਝੰਡੇ ਥੱਲੇ ਕਰ ਲਓ, ਕੈਮਰੇ 'ਚ ਦੇਖੋ, ਦੇਖ ਰਿਹਾ ਝੰਡੇ ਉਹ ਆ ਰਹੇ ਨੇ, ਝੰਡੇ ਕੈਮਰੇ 'ਚ ਆ ਰਹੇ ਨੇ ਮਾਤਾ
ਆਗੂਆਂ ਨੂੰ ਅੱਗੇ ਆਉਣ ਦਿਓ, ਬਾਕੀ ਪਿੱਛੇ ਹੋ ਜਾਓ। ਆਗੂ ਅੱਗੇ ਆਉਣ ਦਿਓ, ਬਾਕੀ ਪਿੱਛੇ ਹੋ ਜਾਓ। ਬਾਕੀ ਸੰਗਤ ਪਿੱਛੇ ਹੋ ਜਾਓ, ਆਗੂਆਂ ਨੂੰ ਅੱਗੇ ਆਉਣ ਦਿਓ।
ਆ ਜਾਓ, ਆ ਜਾਓ ਜੀ,
ਭਾਈ ਤੂੰ ਪਿੱਛੇ ਹੋ।
ਪਿੱਛੇ ਹੋ ਜਾ ਬਾਈ, ਗੱਲ ਕਰਨੀ ਹੈ।
ਬਾਕੀ ਧੱਕਾ ਨਾ ਕਰੋ, ਆ ਕੜੀ ਮੰਗੀ ਆ। ਆਗੂ ਆਗੂ ਯਾਰ ਬਾਂਹ ਕਹੀ ਜਾਂਦੇ ਆ। ਉਹ ਧੱਕਾ ਨਾ ਮਾਰੋ ਭਾਈ, ਜਿਵੇਂ ਜਿਵੇਂ ਹੈਗਾ ਉਹ ਵੀ ਬਹਿ ਜਾਓ, ਜਿਵੇਂ ਜਿਵੇਂ ਹੈਗੇ ਉਹ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਕੇ ਭਾਈ, ਪਿੱਛੇ ਪਿੱਛੇ ਸਾਰੇ ਬਹਿ ਜਾਓ। ਪਿੱਛੇ ਮੰਨ ਲਓ, ਕਿਹਾ ਮੰਨ ਲਓ, ਲੀਡਰ ਆਉਂਦੇ ਹੋ ਕਿ ਲੀਡਰ ਬਾਕੀ ਪਿੱਛੇ ਚਲੇ।
ਉਧਰ ਉਹਨਾਂ ਦਾ ਹੀ ਹੈ, ਹਿਮਾਚਲੀ ਆ ਵੀਰੋ ਵੀ।
ਸਮਾਜ ਅਤੇ ਨਫ਼ਰਤ ਫੈਲਾਉਣ, ਫਿਰਕੂ ਅਸ਼ਾਂਤੀ ਫੈਲਾਉਣ, Punjab ਦੇ ਬਦਨਾਮ ਕਰਨ ਅਤੇ Punjab ਦੇ ਲੋਕਾਂ ਨੂੰ ਅੱਤਵਾਦੀ ਕਹਿਣ ਦੇ ਦੋਸ਼ ਵਿੱਚ ਮੈਂਬਰ ਪਾਰਲੀਮੈਂਟ ਸ਼੍ਰੀਮਤੀ Kangana Ranaut ਵਿਰੁੱਧ ਕੇਸ ਦਰਜ ਕਰਾਉਣ ਸੰਬੰਧੀ ਜਿਹੜੀ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕੀ ਦੇ ਰਹੇ ਹਾਂ ਉਹਦਾ ਵਾ ਆਪ ਜੀ ਨੂੰ ਸੂਚਿਤ ਦੱਸਿਆ ਜਾਂਦਾ ਹੈ ਕਿ ਛੇ ਜੂਨ ਦੋ ਹਜ਼ਾਰ ਚੌਵੀ ਨੂੰ ਚੰਦੜ ਚੰਡੀਗੜ੍ਹ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਵਾਪਰੀ ਥੱਪੜ ਦੀ ਘਟਨਾ ਦੇ ਸੰਦਰਭ ਵਿੱਚ, ਜਿੱਥੇ ਇਹ ਦੱਸਿਆ ਗਿਆ ਸੀ ਕਿ C I S F constable Shri Shrimati Kulwinder Kaur ji ਮੰਡੀ ਦੀ ਮੰਡੀ ਤੋਂ ਮੈਂਬਰ ਪਾਰਲੀਮੈਂਟ ਸ਼੍ਰੀਮਤੀ Kangana Ranaut ਨੂੰ ਦਿੱਲੀ ਜਾਣ ਲਈ ਫਲਾਈਟ ਬੋਰਡਿੰਗ ਤੋਂ ਪਹਿਲਾਂ ਥੱਪੜ ਮਾਰਿਆ, ਜਦੋਂ ਕਿ ਜਵਾਨ ਦੇ ਮਾਮਲਾ ਦਰਜ ਕਰਕੇ ਹਿਰਾਸਤ ਵਿੱਚ ਲਿਆ ਗਿਆ ਹੈ। ਉੱਥੇ ਹੀ ਸੰਸਦ ਮੈਂਬਰ ਕਰ ਦਿੰਦੇ ਜੀ, ਆ ਇਹੋ ਪੜ੍ਹ ਕੇ ਸੁਣਾਉਣਾ, ਕੁਛ ਨਹੀਂ ਹੁੰਦਾ, ਆ ਥੱਲੇ ਥੱਲੇ ਦੇ ਦਿੰਦੇ ਆ, ਪੜ੍ਹ ਲੈਣ ਦਿਓ ਸਾਨੂੰ, ਠੀਕ ਹੈ ਜੀ। ਹਿਰਾਸਤ ਵਿੱਚ ਲਿਆ ਗਿਆ ਤੇ ਸੰਸਦ ਮੈਂਬਰ Kangana Ranaut ਨੂੰ ਪੂਰੀ ਘਟਨਾ ਦੀ ਪੂਰੀ ਜਾਂਚ ਕੀਤੇ ਬਿਨਾਂ ਹੀ ਛੱਡ ਦਿੱਤਾ ਗਿਆ। ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੀਮਤੀ Kangana Ranaut ਬੇਲੋੜੇ ਵਿਵਾਦ ਪੈਦਾ ਕਰਨ ਸੰਬੰਧੀ ਪ੍ਰਸਿੱਧ ਰੱਖਦੀ ਹੈ। ਉਸ ਵਿਰੁੱਧ ਆਈਪੀਸੀ ਦੀਆਂ ਧਾਰਾਵਾਂ ਤਹਿਤ ਇੱਕ ਸੌ ਤਰਵੰਜਾ ਏ, ਕੌਮਾ ਇੱਕ ਸੌ ਤਰਵੰਜਾ ਬੀ, ਦੋ ਸੌ ਅਠਾਨਵੇਂ, ਪੰਜ ਸੌ ਚਾਰ, ਪੰਜ ਸੌ ਪੰਜ, ਪੰਜ ਸੌ ਪੰਜ ਏ, ਪੰਜ ਸੌ ਪੰਜ ਬੀ, ਪੰਜ ਸੌ ਪੰਜ ਦੋ, ਇੱਕ ਸੌ ਪਚਾਨਵੇਂ ਏ, ਦੋ ਸੌ ਛੇ ਤਹਿਤ ਅਪਰਾਧਿਕ ਕੇਸ ਦਰਜ ਹਨ। ਇੱਕ ਹੈਗਾ ਜਾਵੇਦ ਅਖਤਰ ਅੰਧੇਰੀ ਮੁੰਬਈ ਵਿੱਚ ਮਾਨਹਾਨੀ ਦਾ ਕੇਸ, ਬਾਂਦਰਾ ਪੁਲਿਸ ਸਟੇਸ਼ਨ ਮੁੰਬਈ ਕਹਾਣੀ ਚੋਰੀ ਕਰਨ ਦੀ ਕਾਪੀਰਾਈਟ ਦੀ ਉਲੰਘਣਾ। ਤੀਜਾ ਹੈਗਾ ਮਹਿੰਦਰ ਕੌਰ ਵੱਲੋਂ ਦੋ ਹਜ਼ਾਰ ਇੱਕੀ ਵਿੱਚ ਮੈਜਿਸਟਰੇਟ ਅਦਾਲਤ ਬਠਿੰਡਾ ਵਿਖੇ ਦਾਇਰ ਮਾਨਹਾਨੀ ਦਾ ਕੇਸ। ਦੋ ਹਜ਼ਾਰ ਇੱਕੀ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ Kangana Ranaut ਦੇ ਖਿਲਾਫ ਸਿੱਖਾਂ ਖਿਲਾਫ ਨਫ਼ਰਤ ਭਰੀ ਟਿੱਪਣੀ ਕਰਨ ਲਈ ਸ਼ਿਕਾਇਤ ਦਰਜ ਕਰਾਉਣੀ ਸੀ। ਸ਼੍ਰੀਮਤੀ ਕੰਗਣਾ ਨੇ ਪਿਛਲੇ ਦਿਨੀ ਕਿਸਾਨਾਂ, ਸਿੱਖਾਂ ਤੇ ਪੰਜਾਬੀਆਂ ਖਿਲਾਫ ਕੁਝ ਵਿਵਾਦਿਤ ਬਿਆਨ ਦਿੱਤੇ ਹਨ। ਦੂਜੇ ਪਾਸੇ ਸਾਡੀ ਕਾਂਸਟੇਬਲ ਬੀਬੀ ਕੁਲਵਿੰਦਰ ਕੌਰ ਜਿਹੜੀ ਇੱਕ ਮੁਲਾਜ਼ਮ ਹੈ, ਸਾਲਾਂ ਬੱਧੀ ਵਧੀਆ ਸਰਵਿਸ ਦਾ ਰਿਕਾਰਡ ਹੈ। ਕੁਲਵਿੰਦਰ ਕੌਰ ਦੇ ਪਰਿਵਾਰ ਅਨੁਸਾਰ ਉਸ ਵਿਰੁੱਧ ਕੋਈ ਵੀ ਸ਼ਿਕਾਇਤ ਵਿਭਾਗੀ ਕਾਰਵਾਈ ਨਹੀਂ ਹੈ। ਕਾਂਸਟੇਬਲ ਕੁਲਵਿੰਦਰ ਕੌਰ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾ ਰਹੀ ਹੈ ਤੇ ਆਪਣੀ ਸੇਵਾ ਦੇ ਸਾਲਾਂ ਦੌਰਾਨ ਕੋਈ ਵੀ ਅਜਿਹਾ ਕਿਸੇ ਯਾਤਰੀ ਨਾਲ ਦੁਰਵਿਵਹਾਰ ਉਹਨਾਂ ਦਾ ਸਾਹਮਣੇ ਨਹੀਂ ਆਇਆ। ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਕਾਂਸਟੇਬਲ ਨੇ ਕਿਉਂ ਇਸ ਤਰੀਕੇ ਨਾਲ ਪ੍ਰਤੀਕਿਰਿਆ ਦਿੱਤੀ। ਇਸ ਪੱਤਰ ਰਾਹੀਂ ਅਸੀਂ ਚਾਹੁੰਦੇ ਹਾਂ ਕਿ ਸੁਰੱਖਿਆ ਜਾਂਚ ਦੌਰਾਨ ਹੋਈ ਸਾਰੀ ਗੱਲਬਾਤ ਦੀ ਨਿਰਪੱਖ ਜਾਂਚ ਕੀਤੀ ਜਾਵੇ। ਨਾਲ ਹੀ ਘਟਨਾ ਦੀ ਵੀਡੀਓ ਸਾਹਮਣੇ ਆਈ ਹੈ, ਜਿਹੜੀ ਡੱਲੇਵਾਲ ਸਾਹਿਬ ਨੇ ਕਿਹਾ ਵੀ ਉਹਨਾਂ ਦੇ ਹੀ ਬੰਦੇ ਜਿਹੜੇ ਆ ਉਹ ਇੱਕ ਔਰਤ ਨੂੰ ਜਿਹੜਾ ਵਾ ਉਹ ਘਟਨਾ ਬਾਰੇ ਦੱਸ ਰਹੇ ਹੈ। ਇਹ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਬਲਾਂ ਦੇ ਕੰਮ ਘੱਟੋ ਘੱਟ ਬਹੁਤ ਹਾਲਾਤ ਚੁਣੌਤੀਪੂਰਨ ਹੁੰਦੇ ਆ, ਕਈ ਵਾਰ ਭਾਵਨਾਤਮਕ ਵਿਗਾੜ ਬਣਾਏ ਜਾਂਦੇ, ਜਦੋਂ ਕਿ ਅਸੀਂ ਵਰਦੀ ਵਿੱਚ ਕਿਸੇ ਵੀ ਨਾਗਰਿਕ ਰਾਜਨੇਤਾ ਮਾਰਨ ਲਈ ਸਮਰਥਨ ਨਹੀਂ ਕਰਦੇ, ਪਰ ਇਸ ਮਾਮਲੇ ਵਿੱਚ ਸਾਨੂੰ ਯਕੀਨ ਹੈ ਕਿ ਸ਼੍ਰੀਮਤੀ ਕੰਗਨਾ ਰਣੌਤ ਹੀ ਕਾਰਨ ਹੈ ਅਤੇ ਉਸ ਦੇ ਕਾਂਸਟੇਬਲ ਕੁਲਵਿੰਦਰ ਕੌਰ ਨੂੰ ਉਸ ਨੂੰ ਮਾਰਨ ਲਈ ਉਕਸਾਇਆ ਹੈ, ਕਿਉਂਕਿ ਇਸ ਕੇਸ ਵਿੱਚ ਸੱਤਾਧਾਰੀ ਪਾਰਟੀ ਭਾਜਪਾ ਇੱਕ ਮਸ਼ਹੂਰ ਮੈਂਬਰ ਪਾਰਲੀਮੈਂਟ ਸ਼ਾਮਲ ਹੈ। ਇਸ ਲਈ ਅਸੀਂ ਤੁਹਾਨੂੰ ਸਿਆਸੀ ਦਬਾਅ ਤੋਂ ਪ੍ਰਭਾਵਿਤ ਹੋਏ ਬਿਨਾਂ ਨਿਰਪੱਖ ਜਾਂਚ ਕਰਨ ਦੀ ਬੇਨਤੀ ਕਰਦੇ ਹਾਂ। ਇਸ ਲਈ ਸਾਨੂੰ ਇਨਸਾਫ ਦਿੱਤਾ ਜਾਵੇ। ਇੱਥੇ ਹੀ ਨਹੀਂ ਹੈ, ਸ਼੍ਰੀਮਤੀ ਕੰਗਨਾ ਰਣੌਤ ਦਿੱਲੀ ਪਹੁੰਚ ਕੇ ਇੱਕ ਵੀਡੀਓ ਰਾਹੀਂ ਜਾਰੀ ਕੀਤੀ, ਜਿਸ ਵਿੱਚ ਕਿਹਾ ਗਿਆ ਹੈ ਕਿ Punjab ਅੱਤਵਾਦ ਤੇ ਉਗਰ ਵਿੱਚ ਵਾਧਾ ਹੋ ਰਿਹਾ ਹੈ, ਜਦੋਂ ਕਿ Punjab ਦੇ ਹਾਲਾਤ ਵਿੱਚ ਕੋਈ ਵੀ ਅੱਤਵਾਦੀ ਅੱਤਵਾਦੀ ਘਟਨਾ ਇਸ ਕਿਸਮ ਦੀ ਸਾਹਮਣੇ ਨਹੀਂ ਹੈ। ਇਹ Punjab ਨੂੰ ਬਦਨਾਮ ਕਰਨ ਤੇ ਨਾਪਾਕ ਇਰਾਦੇ ਹਨ, ਜਾਰੀ ਕੀਤੇ ਗਏ ਬਿਆਨ ਹੈ। ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਇਹ ਦਿਨ ਦਿਹਾੜੇ ਟੋਪੀ ਵਿੱਚ ਔਰਤ ਜਿਹੜੀ ਤੁਹਾਨੂੰ ਘਟਨਾ ਦੱਸੀ ਗਈ ਡੱਲੇਵਾਲ ਸਾਹਿਬ ਵੱਲੋਂ, ਉਹ ਸੀਗੀ। ਹੁਣ ਤੁਹਾਨੂੰ SSP ਸਾਹਿਬ ਇਹਨਾਂ ਤਿੰਨਾਂ ਜਿਹੜੀਆਂ ਗੱਲਾਂ ਨੇ ਉਹਨਾਂ ਬਾਰੇ ਆਪਣਾ ਪੱਖ ਰੱਖ ਕੇ ਦੱਸ ਦੇਣਗੇ ਔਰ ਮੰਗ ਪੱਤਰ ਸਾਹਿਬ। ਲਓ ਜੀ SSP ਸਾਹਿਬ।
ਅੱਜ ਜਿਹੜਾ ਇਕੱਠ ਕੀਤਾ ਗਿਆ ਹੈ, ਉਹਨਾਂ ਵੱਲੋਂ ਮੈਮੋਰੈਂਡਮ ਜਿਹੜਾ ਹੈਗਾ ਸਾਡੇ ਕੋਲੇ ਪਹੁੰਚ ਗਿਆ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਜਿਹੜੀਆਂ ਵੀ ਮੰਗਾਂ ਮੈਮੋਰੈਂਡਮ ਦੇ ਵਿੱਚ ਹਨ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰੀਆਂ ਇਹ ਮੰਗਾਂ ਜਿਹੜੀਆਂ ਹੈਗੀਆਂ, ਉਸ ਸੰਬੰਧੀ ਅਸੀਂ ਇੱਕ ਸਪੈਸ਼ਲ ਟੀਮ ਦਾ ਗਠਨ ਆਲਰੇਡੀ ਕਰ ਦਿੱਤਾ ਹੈ। ਐਸਪੀ ਸਿਟੀ ਸਾਹਿਬ ਦੇ ਅੰਦਰ ਜਿਹੜੀ ਹੈ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਹੈ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਨਿਰਪੱਖ ਜਾਂਚ ਜਿਹੜੀ ਹੈਗੀ ਹੈ ਇਸ ਸਾਰੇ ਵਿਸ਼ਿਆਂ ਦੀ, ਕੁੱਲ ਤਿੰਨ ਵਿਸ਼ੇ ਜਿਹੜੇ ਦੱਸੇ ਗਏ ਨੇ, ਉਹ ਤਿੰਨਾਂ ਵਿਸ਼ਿਆਂ ਦੇ ਵਿੱਚ ਇੱਕ ਨਿਰਪੱਖ ਜਾਂਚ ਜਿਹੜੀ ਹੈ ਕੀਤੀ ਜਾਏਗੀ ਅਤੇ ਮੈਰਿਟ ਦੇ ਆਧਾਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜੀ ਰਿਪੋਰਟ ਹੈ ਉਹ ਸੀਨੀਅਰ ਅਫਸਰਸ ਤੇ ਵੀ ਤੀਕਰ ਵੀ ਪਹੁੰਚਾਈ ਜਾਏਗੀ। ਬਹੁਤ ਬਹੁਤ ਧੰਨਵਾਦ, ਜੈ ਹਿੰਦ।
ਅਸੀਂ ਜੀ ਦੂਰੋਂ ਦਰਾਡਿਓਂ ਜਿਹੜੇ ਕਿਸਾਨ, ਮਜ਼ਦੂਰ, ਨੌਜਵਾਨ, ਭਰਾਤਰੀ ਜਥੇਬੰਦੀਆਂ ਸਮਰਥਨ ਵਿੱਚ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਖਾਲਸਾ, mohali ਪੁਲਿਸ ਦੀ ਜੁਰਿਡਿਕਸ਼ਨ ਚ ਮਾਮਲਾ ਹੈ। ਪਹਿਲਾਂ ਤਾਂ ਤੁਹਾਡੇ ਧਿਆਨ ਚ ਹੁਣ ਕੀ ਕੀ ਆਇਆ ਪਹਿਲੇ ਦੋ ਤਿੰਨ ਦਿਨ ਦੀ ਇਨਕੁਆਇਰੀ ਦੇ ਵਿੱਚ?
ਉਹ ਤੇ ਆਲਰੇਡੀ ਮਤਲਬ ਜਿਹੜੀ ਹੈਗਾ, ਆਲਰੇਡੀ ਇਹ 'ਚ ਇੱਕ ਐਫ ਆਈ ਆਰ ਦਰਜ ਹੋਈ ਸੀਗੀ।
ਉਹ ਜਿਹੜੀ ਵੀ ਹੈਗੀ ਹੈ, ਉਹ ਕਿਸਾਨ ਜਿਹੜੇ ਆਪਣਾ ਆਗੂ ਆਏ ਸੀਗੇ, ਉਹਨਾਂ ਦੇ ਜਿਹੜਾ ਅ, ਉਹਨਾਂ ਦੀ ਡਿਮਾਂਡ ਸੀ, ਉਹਦੇ ਮੁਤਾਬਕ ਮੇਰੀ ਪ੍ਰਧਾਨਗੀ ਦੇ ਹੇਠ ਇੱਕ ਐਸਆਈਟੀ ਬਣ ਗਈ ਹੈ, ਜਿਹੜਾ ਕਿ ਅਸੀਂ ਉਹਦਾ ਮਤਲਬ ਕਿ ਨਿਰਪੱਖ ਉਹ 'ਚ ਜਾਂਚ ਕਰਕੇ ਤੇ ਮਤਲਬ ਆਪਣੀ ਰਿਪੋਰਟ ਜਿਹੜੀ ਹੈ ਉਹ SSP ਸਾਹਿਬ ਨੂੰ ਸਬਮਿਟ ਕਰ।
ਐਸਆਈਟੀ ਦੇ ਵਿੱਚ ਕਿਹੜੇ ਕਿਹੜੇ ਅਫਸਰ ਹੋਣਗੇ? ਵੀ ਇਹ ਸਰਕਾਰੀ ਅਫਸਰ ਦੇ ਅ, ਕ- ਜਿਹੜੀ ਆ ਜਾਂਚ ਦੇ ਵਿੱਚ ਵਿਘਨ ਪਾਉਣ ਨੂੰ ਜਾਂ ਦੇਖਿਆ ਜਾਵੇ ਅ, ਜਿਸ ਤਰ੍ਹਾਂ
ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਐਸਆਈਟੀ ਦੇ ਅਫਸਰ ਵਿੱਚ ਕਿਹੜੇ ਕਿਹੜੇ ਨੇ?
ਮੈਂ ਅਜੇ ਤਾਂ ਮੇਰੀ ਪ੍ਰਧਾਨਗੀ ਹੇਠ ਹੈ, ਸਾਹਿਬ ਦੱਸਣਗੇ ਨਾਲ ਕੌਣ ਨੇ।
ਕਿੰਨੀ ਦੇਰ ਕੋਈ ਟਾਈਮ ਬਾਉਂਡ ਕੀਤਾ ਗਿਆ ਜੀ?
ਅ, ਛੇਤੀ ਤੋਂ ਛੇਤੀ ਕਰ ਦਾਂਗੇ।
ਠੀਕ ਹੈ ਜੀ।